ਜਿਹੜਾ ਸਿਹਤ ਸੇਵਾਵਾਂ ਬਚਾਓ ਸੰਘਰਸ਼ ਕਮੇਟੀ ਜ਼ਿਲ੍ਹਾ ਫਿਰੋਜ਼ਪੁਰ ਵੱਲੋਂ ਅਸੀਂ ਜਿਹੜਾ ਸਰਕਾਰ, ਪੰਜਾਬ ਸਰਕਾਰ ਦੇ ਅਗੇਂਸਟ ਜਿਹੜਾ ਪ੍ਰੋਟੈਸਟ ਕਰਨ ਜਾ ਰਹੇ ਹਾਂ, ਕਿਉਂਕਿ ਪਿਛਲੇ ਦਿਨੀ ਸਰਕਾਰ ਵੱਲੋਂ ਇੱਕ ਤੁਗਲਕੀ ਫਰਮਾਨ ਜਾਰੀ ਕਰਦੇ ਹੋਏ ਪੰਜਾਬ ਦੇ ਜਿਹੜੇ ਪੰਜ ਹਸਪੀਟਲ ਤੇ ਦੋ ਮੈਡੀਕਲ ਕਾਲਜਾਂ ਨੂੰ ਜਿਹੜਾ ਠੇਕੇ ਤੇ ਜਿਹੜਾ ਦੇਣ ਦਾ ਗੱਲ ਕੀਤੀ ਗਈ ਸੀ, ਜਿਹਨੂੰ ਮੋੜਾ ਦੇਣ ਲਈ ਸਿਹਤ ਸੇਵਾਵਾਂ ਬਚਾਓ ਸੰਘਰਸ਼ ਕਮੇਟੀ ਦੇ ਤਹਿਤ ਜਿਹੜਾ ਅੱਜ ਅਸੀਂ ਇਹ ਪ੍ਰੋਟੈਸਟ ਕਰਨ ਜਾ ਰਹੇ ਹਾਂ। ਜੇਕਰ ਸਰਕਾਰ ਆਪਦਾ ਇਹ ਜਿਹੜਾ ਫੈਸਲਾ ਹੈ ਇਹ ਵਾਪਸ ਨਾ ਲਏਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਤਿੱਖੇ ਸੰਘਰਸ਼ ਜਿਹੜੇ ਹੋਰ ਤਿੱਖੇ ਕਰਦੇ ਹੋਏ ਪੂਰੇ ਪੰਜਾਬ ਦੇ ਵਿੱਚ ਜਿਹੜੇ ਇਹ ਸੰਘਰਸ਼ ਕਰਦੇ ਹੋਏ ਤੇ ਜਿਹੜਾ ਸਰਕਾਰ ਦਾ ਫੈਸਲਾ ਹੈ ਇਹਨੂੰ ਵਾਪਸ ਜਿਹੜਾ ਕਰਵਾਇਆ ਜਾਏਗਾ, ਕਿਉਂਕਿ ਪਹਿਲਾਂ ਹੀ ਜਿਹੜਾ ਸਰਕਾਰ ਇਹ ਰੈਗੂਲਰ ਭਰਤੀ ਬਿਲਕੁਲ ਮਹਿਕਮਿਆਂ ਦੇ ਵਿੱਚ, ਸਿਹਤ ਵਿਭਾਗ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਰੈਗੂਲਰ ਭਰਤੀ ਨਹੀਂ ਕਰ ਰਹੀਗੀ ਤੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਜਿਹੜਾ ਠੇਕੇ ਤੇ ਜਿਹੜਾ ਠੇਕੇਦਾਰੀ ਸਿਸਟਮ ਰਾਹੀਂ ਜਿਹੜਾ ਭਰਤੀ ਕੀਤਾ ਜਾ ਰਿਹਾ ਹੈ ਤੇ ਹੁਣ ਜਿਹੜਾ ਹਸਪਤਾਲਾਂ ਨੂੰ ਵੀ ਠੇਕੇ ਤੇ ਸਰਕਾਰ ਦੇ ਕੇ ਤੇ ਜਿਹੜੀ ਆਪਦੀ ਮਨਸ਼ਾ ਹੈ ਉਹਨੂੰ ਜ਼ਾਹਰ ਕਰ ਰਹੀ ਹੈ। ਇਹ ਸਾਰੇ ਕੁਝ ਨੂੰ ਮੋੜਾ ਦੇਣ ਲਈ ਜਿਹੜਾ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਅਸੀਂ ਜਿਹੜਾ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਇਹ ਸਰਕਾਰ ਦੇ ਇਸ ਤੁਗਲਕੀ ਫਰਮਾਨ ਨੂੰ ਜਿਹੜਾ ਮੋੜਾ ਦੇਣ ਲਈ ਆਓ ਆਪਾਂ ਰਲ ਕੇ ਜਿਹੜਾ ਇਹ ਜਿਹੜਾ ਸੰਘਰਸ਼ ਏ ਇਹਨੂੰ ਵਿੱਢੀਏ ਤੇ ਜਿਹੜਾ ਸਰਕਾਰ ਦਾ ਫੈਸਲਾ ਵਾਪਸ ਕਰਾਈਏ, ਕਿਉਂਕਿ ਜੇਕਰ ਇਹ ਪ੍ਰਾਈਵੇਟੇਸ਼ਨ ਹੋ ਜਾਂਦਾ ਹੈ ਤਾਂ ਸਰਕਾਰ ਜਿਹੜਾ ਆਪਦੀ ਮਨ ਮਰਜ਼ੀ ਦਾ ਜਿਹੜਾ ਇਲਾਜ ਏ ਪਹਿਲਾਂ ਹੀ ਜਿਹੜਾ ਮਹਿੰਗਾ ਹੈ ਉਹ ਹੋਰ ਜਿਹੜਾ ਮਹਿੰਗਾ ਹੋ ਜਾਏਗਾ ਤੇ ਗਰੀਬ ਲੋਕਾਂ ਦੀ ਪਹੁੰਚ ਤੋਂ ਜਿਹੜਾ ਦੂਰ ਹੋ ਜਾਏਗਾ, ਕਿਉਂਕਿ ਪਹਿਲਾਂ ਹੀ ਜਿਹੜਾ ਸਿਵਲ ਹਸਪਤਾਲਾਂ ਦੇ ਵਿੱਚ ਆਪਾਂ ਵੇਖਦੇ ਹੀ ਹਾਂ ਗਰੀਬ ਜਨਤਾ ਆਉਂਦੀ ਏ ਤੇ ਜਿਹੜਾ ਇਲਾਜ ਹੈ, ਜਿਹੜਾ ਟੈਸਟ ਨੇ ਜਿਹੜਾ ਇਹ ਉਹਨਾਂ ਦੀ ਜਿਹੜੀ ਪਹੁੰਚ ਤੋਂ ਦੂਰ ਹੋ ਜਾਣਗੇ, ਕਿਉਂਕਿ ਪਹਿਲਾਂ ਹੀ ਜਿਹੜੀਆਂ ਲੈਬੋਰਟਰੀਆਂ ਨੇ ਉਹਨਾਂ ਨੂੰ ਵੀ ਪ੍ਰਾਈਵੇਟ ਸਰਕਾਰ ਵੱਲੋਂ ਕ੍ਰਿਸ਼ਨਾ ਲੈਬੋਰਟਰੀ ਦੇ ਨਾਂ ਤੇ ਕੀਤਾ ਜਾ ਰਿਹਾ। ਇਹ ਜਿਹੜੀ ਲੜਾਈ ਹੈ ਬਹੁਤ ਵੱਡੀ ਏ। ਅਸੀਂ ਸਾਰੀਆਂ ਜਿਹੜੀਆਂ ਭਰਾਤਰੀ ਜਥੇਬੰਦੀਆਂ ਨੇ, ਸਾਡੇ ਮੁਲਾਜ਼ਮ ਸਾਥੀ ਨੇ ਜਾਂ ਜਿਹੜੇ ਲੜਦੇ ਕਿਸਾਨ ਨੇ, ਵੀਰ ਸਾਡੇ ਵਿਦਿਆਰਥੀ ਨੇ, ਲੜਾਕੂ ਲੋਕ ਨੇ, ਅਸੀਂ ਸਾਰਿਆਂ ਨੂੰ ਬੇਨਤੀ ਕਰਨੇ ਆ ਵੀ ਇਸ ਮੰਚ ਤੇ ਜਿਹੜਾ ਸਾਡੇ ਨਾਲ ਸਾਥ ਦੇ ਕੇ ਤੇ ਜਿਹੜਾ ਇਹ ਸਰਕਾਰ ਦਾ ਜਿਹੜਾ ਫੈਸਲਾ ਹੈ ਇਹਨੂੰ ਵਾਪਸ ਕਰਵਾਇਆ ਜਾਏ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਮਨ ਅਤਰੀ ਜੀ, ਕਨਵੀਨਰ ਤਾਲਮੇਲ ਕਮੇਟੀ ਪੈਰਾਮੈਡੀਕਲ ਸਿਹਤ ਕਰਮਚਾਰੀ ਜ਼ਿਲ੍ਹਾ ਫਿਰੋਜ਼ਪੁਰ।
ਸਾਡਾ ਜਿਹੜਾ ਅੱਜ ਦਾ ਧਰਨਾ, ਇਹ ਜਿਹੜੀਆਂ ਸਰਕਾਰ ਦਾ ਫੈਸਲਾ ਜਿਹੜਾ ਪੰਜ ਹਸਪੀਟਲ ਨੂੰ ਜਿਹੜਾ ਉਹ ਨਿੱਜੀ ਹੱਥਾਂ ਦੇ ਵਿੱਚ ਦੇਣ ਦਾ, ਅਸੀਂ ਉਹਦੇ ਵਿਰੋਧ ਦੇ ਵਿੱਚ ਧਰਨਾ ਲਾਇਆ, ਕਿਉਂਕਿ ਇਹ ਸਰਕਾਰ ਜਿਹੜੀ ਬਦਲਾਅ ਦੇ ਨਾਂ ਤੇ ਆਈ ਸੀਗੀ ਔਰ ਇਹਨੇ ਇੱਕ ਨਾਅਰਾ ਦਿੱਤਾ ਸੀਗਾ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਤੇ ਸਿਹਤ ਕ੍ਰਾਂਤੀ ਜਿਹੜੀ ਲੈ ਕੇ ਆਵਾਂਗੇ। ਸਿੱਖਿਆ ਕ੍ਰਾਂਤੀ ਦਾ ਇਹ ਆਈ ਵੀ ਇਹਨਾਂ ਟਾਇਲਟ ਬਣਾ ਕੇ ਉਹਨਾਂ ਦਾ ਉਦਘਾਟਨ ਕੀਤਾ ਔਰ ਸਿਹਤ ਕ੍ਰਾਂਤੀ ਦੇ ਵਿੱਚ ਇਹਨਾਂ ਨੇ ਇੱਕ ਨਵੀਂ ਐਗਜ਼ਾਮਪਲ ਸੈੱਟ ਕੀਤੀ ਕਿ ਸਾਡੇ ਪੰਜਾਬ ਦੇ ਪੰਜ ਹਸਪੀਟਲ ਫਿਰੋਜ਼ਪੁਰ, ਮੋਗਾ, ਗੁਰਦਾਸਪੁਰ ਤੇ ਉਹਨਾਂ ਨੂੰ ਜਿਹੜਾ ਉਹ ਨਿੱਜੀ ਹੱਥਾਂ ਦੇ ਵਿੱਚ ਦੇਣ ਦਾ ਜਿਹੜਾ ਫੈਸਲਾ ਕੀਤਾ। ਔਰ ਅਸੀਂ ਜਿਹੜਾ ਇਸ ਗੱਲ ਦਾ ਪੁਰਜੋਰ ਵਿਰੋਧ ਕਰਨੇ ਆ, ਕਿਉਂਕਿ ਜੇ ਹਸਪਤਾਲ ਇਹ ਨਿੱਜੀ ਹੱਥਾਂ ਵਿੱਚ ਜਾਂਦੇ ਆ ਤੇ ਜਿਹੜੀਆਂ ਅੱਜ ਲੋਕਾਂ ਨੂੰ ਜਿਹੜੀਆਂ ਸਿਹਤ ਸਹੂਲਤਾਂ ਮਿਲ ਰਹੀਆਂ ਨੇ ਉਹ ਲੋਕਾਂ ਦੀ ਪਹੁੰਚ ਤੋਂ ਬਹੁਤ ਦੂਰ ਹੋ ਜਾਣਗੀਆਂ ਔਰ ਜਿਹੜਾ ਇਲਾਜ ਜਿਹੜਾ ਹੋਰ ਮਹਿੰਗਾ ਲੋਕਾਂ ਨੂੰ ਕਰਵਾਉਣਾ ਔਖਾ ਹੋ ਜਾਊਗਾ। ਔਰ ਅਸੀਂ ਸਰਕਾਰ ਦਾ ਤੋਂ ਪੁਰਜੋਰ ਮੰਗ ਕਰਨੇ ਆ ਕਿਉਂਕਿ ਇਹ ਜਿਹੜਾ ਫੈਸਲਾ ਨੂੰ ਤੁਰੰਤ ਵਾਪਸ ਲਿਆ ਜਾਵੇ, ਨਾ ਲੈਣ ਦੀ ਸੂਰਤ ਵਿੱਚ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਰਕਾਰ ਦੇ ਜਿਹੜੇ ਆ ਉਹ ਨੱਕ 'ਚ ਦਮ ਕਰਕੇ ਫੈਸਲੇ ਵਾਪਸ ਕਰਾਵਾਂਗੇ। ਔਰ ਸਿਹਤ ਮੰਤਰੀ ਪੰਜਾਬ ਨੂੰ ਇਸ ਗੱਲ ਦੀ ਵਾਰਨਿੰਗ ਦਿੰਦੇ ਆ ਕਿ ਪੰਜਾਬ ਦੇ ਵਿੱਚ ਅੱਜ ਤੱਕ ਜਿੰਨੇ ਵੀ ਸਿਹਤ ਮੰਤਰੀ ਹੋਏ ਆ, ਜਿਨ੍ਹਾਂ ਨੇ ਦੁਬਾਰਾ ਇਲੈਕਸ਼ਨ ਲੜਿਆ ਸਿਹਤ ਮੰਤਰੀ ਬਣਨ ਤੋਂ ਬਾਅਦ, ਉਹ ਅੱਜ ਤੱਕ ਇੱਕ ਵੀ ਸਿਹਤ ਮੰਤਰੀ ਨਹੀਂ ਜਿੱਤ ਸਕਿਆ ਔਰ ਇਹ ਸਿਹਤ ਮੰਤਰੀ ਦੀ ਜ਼ਮਾਨਤ ਜ਼ਬਤ ਕਰਾਵਾਂਗੇ।
ਕੀ ਨਾਮ ਹੈ ਤੁਹਾਡਾ ਪੂਰਾ?
ਰਵਿੰਦਰ ਲੂਥਰਾ ਜੀ, ਕਨਵੀਨਰ ਤਾਲਮੇਲ ਕਮੇਟੀ ਪੈਰਾਮੈਡੀਕਲ ਸਿਹਤ ਕਰਮਚਾਰੀ ਪੰਜਾਬ ਜੀ।
ਜੀ, ਅਸੀਂ ਸਿਹਤ ਸੇਵਾ- ਸਿਹਤ ਸੇਵਾਵਾਂ ਬਚਾਓ ਸੰਘਰਸ਼ ਕਮੇਟੀ ਦੇ ਬੈਨਰ ਦੇ ਥੱਲੇ ਅੱਜ ਇੱਥੇ ਸੰਘਰਸ਼ ਵਾਸਤੇ ਆਪਣੇ ਆਏ ਹੋਏ ਆ। ਇਹਦਾ ਸਾਡਾ ਸਭ ਤੋਂ ਵੱਡਾ ਮੇਨ ਕਾਰਨ ਜਿਹੜਾ ਹੈਗਾ, ਜਿਹੜੀਆਂ ਲੋਕਾਂ ਨੂੰ ਸਿਹਤ ਸੇਵਾਵਾਂ ਇਸ ਸਰਕਾਰ ਨੇ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ, ਵਧੀਆ ਸਿੱਖਿਆ, ਵਧੀਆ ਸਿਹਤ ਸਰਕਾਰ ਲੋਕਾਂ ਨੂੰ ਦੇਵਾਂਗੇ, ਪਰ ਹੁਣ ਅੱਜ ਸਰਕਾਰ ਉਸੇ ਤਰ੍ਹਾਂ ਉਹਨਾਂ ਸੇਵਾਵਾਂ ਦਾ ਭਾਣ ਕਰਦੀ ਪਈ ਹੈ। ਸਰਕਾਰ ਉਹਨਾਂ ਸ- ਨਿੱਜੀ ਨਿੱਜੀ ਕਰਕੇ, ਉਹਨਾਂ ਨੂੰ ਪ੍ਰਾਈਵੇਟ ਕਰਕੇ ਸਿਹਤ ਸੇਵਾਵਾਂ ਨੂੰ ਲੋਕਾਂ ਤੋਂ ਉਹਨਾਂ ਦੇ ਬਣਦੇ ਹੱਕ ਵੀ ਖੋਹ ਰਹੀ ਹੈ। ਲੋਕਾਂ ਨੇ ਵੋਟਾਂ ਪਾਈਆਂ ਸੀ, ਬੜੀ ਉਮੀਦਾਂ ਨਾਲ ਪਾਈਆਂ ਸੀ, ਬਦਲਾਅ ਆਊਗਾ, ਸਾਨੂੰ ਵਧੀਆ ਸਹੂਲਤਾਂ ਮਿਲਣਗੀਆਂ, ਪਰ ਸਰਕਾਰ ਇਸ ਦੇ ਉਲਟ ਹੋ ਕੇ ਲੋਕਾਂ ਨੂੰ ਦਸ ਦਸ ਲੱਖ ਦੇ ਬੀਮੇ ਦੀ ਅਨਾਉਂਸਮੈਂਟ ਕਰਕੇ ਤੇ ਸਰਕਾਰ ਜਿਹੜੀ ਹੈਗੀ ਹੈ ਸਰਕਾਰੀ ਹਸਪਤਾਲਾਂ ਦਾ ਨਿੱਜੀਕਰਨ ਕਰ ਰਹੀ ਹੈ, ਜੋ ਕਿ ਬਹੁਤ ਹੀ ਸ਼ਰਮਨਾਕ ਗੱਲ ਹੈ। ਇਹਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਲੋਕਾਂ ਤੋਂ ਵੀ ਗੁਜ਼ਾਰਿਸ਼ ਕਰਾਂਗੇ, ਉਹਨਾਂ ਨੂੰ ਵੀ ਅਸੀਂ ਦਰੀਆਂ ਤੇ ਲੈ ਕੇ ਆਵਾਂਗੇ। ਜਿਵੇਂ ਇਹਨਾਂ ਦੇ ਮੰਤਰੀ ਕਹਿੰਦੇ ਸੀ, ਅਸੀਂ ਦਰੀਆਂ ਤੇ ਤੁਹਾਡੇ ਨਾਲ ਬੈਠੇ ਹਾਂ, ਅਸੀਂ ਤੁਹਾਡੇ ਹੱਕਾਂ ਲਈ ਲੜਾਂਗੇ, ਪਰ ਅੱਜ ਸਰਕਾਰ ਨੇ ਸਾਨੂੰ ਵੀ ਦਰੀਆਂ ਤੇ ਲਿਆ ਕੇ ਬਿਠਾਤਾ ਤੇ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਵੀ ਸਾਡੇ ਨਾਲ ਸ਼ਾਮਿਲ ਹੋ ਕੇ ਸਰਕਾਰ ਨੂੰ ਦਫਾ ਕਰਨਾ।
ਕੀ ਨਾਮ ਹੈ ਮੈਮ ਤੁਹਾਡਾ?
ਮੇਰਾ ਨਾਮ ਮਾਲਾ ਰਾਣੀ ਹੈ।
ਤੁਹਾਡਾ ਔਰ ਕੀ ਦਿੱਕਤ ਕੀ ਆ ਰਹੀ ਹੈ?
ਮੇਰਾ ਮੇਰਾ ਨਾਮ ਜੀ ਅਨਿਲ ਕੁਮਾਰ ਸਹਿਗਲ ਹੈ। ਮੈਂ ਸਵੇਰੇ ਅੱਠ ਵਜੇ ਆਇਆ ਸੀ। ਯੂਰਿਕ ਐਸਿਡ ਵਧਿਆ ਹੋਇਆ, ਖੜਾ ਹੋਇਆ ਨਹੀਂ ਜਾ ਰਿਹਾ।
ਕਿੱਥੇ ਆਏ ਹੈਗੇ ਔਰ ਕੀ ਲੈਣ ਆਏ ਹੋ?
ਮੈਂ ਜੀ ਆਪਣੀ ਮੈਡੀਸਨ ਲੈਣ ਆਇਆ, ਇੰਨਾ ਜ਼ਿਆਦਾ ਪਰੇਸ਼ਾਨ ਆ, ਖੜਾ ਹੋਇਆ ਨਹੀਂ ਜਾ ਰਿਹਾ, ਤਰੇਲੀਆਂ ਆਉਂਦੀਆਂ ਪਈਆਂ। ਤੁਸੀਂ ਮੇਰੀ ਸ਼ਕਲ ਦੇਖ ਸਕਦੇ ਹੋ, ਬਹੁਤ ਜ਼ਿਆਦਾ ਪਰੇਸ਼ਾਨ ਆ ਮੈਂ।
ਤਾਂ ਕੀ ਗੱਲ, ਦਵਾਈ ਮਿਲ ਨਹੀਂ ਰਹੀ ਇੱਥੋਂ ਕੀ?
ਦਵਾਈ ਦੇ ਨਹੀਂ ਰਿਹਾ ਜੀ। ਸਾਰੇ ਸਟਾਫ ਦੀਆਂ ਕੁਝ ਮੰਗਾਂ ਨੇ, ਉਹ ਮੰਗਾਂ ਤੇ ਲੈ ਕੇ ਸਾਰਾ ਸਟਾਫ ਧਰਨੇ ਤੇ ਬੈਠਾ ਹੋਇਆ ਹੈ। ਇੰਨਾ ਜ਼ਿਆਦਾ ਪਰੇਸ਼ਾਨ ਹੈ ਸਾਰੀ ਪਬਲਿਕ, ਕਈ ਪ੍ਰੈਗਨੈਂਟ ਔਰਤਾਂ ਖੜੀਆਂ ਵਿਚਾਰੀਆਂ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ ਪਈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਅਨਿਲ ਕੁਮਾਰ ਸਹਿਗਲ, ਫਿਰੋਜ਼ਪੁਰ ਕੈਂਟ।
ਇੱਥੇ ਖੜੇ ਹੋ, ਕੀ ਇੱਥੇ ਆਏ ਸੀਗੇ ਲੈਣ?
ਅਸੀਂ ਜੀ ਆ ਮੈਡੀਸਨ ਲੈਣ ਆਏ ਸੀ, ਦਵਾਈ, ਸ਼ੂਗਰ ਦੇ ਮਰੀਜ਼ ਆ।
ਕਿ- ਕਿੱਥੇ ਕਿੱਥੇ ਆਏ ਸੀ?
ਸਾਨੂੰ ਘੰਟਾ ਘੰਟਾ ਹੋ ਗਿਆ, ਡੇਢ ਘੰਟਾ ਖੜਿਆਂ ਨੂੰ।
ਕਿੱਥੇ ਆਏ ਸੀ?
ਇੱਥੇ ਹਸਪਤਾਲ ਆਏ ਜੀ, ਡਾਕਟਰ ਅਠਾਰਾਂ ਨੰਬਰ ਕਮਰੇ ਡਾਕਟਰ ਸਾਹਿਬ।
ਅ- ਅੱਛਾ, ਅ, ਕੀ ਇੱਥੇ ਤੁਸੀਂ ਲਾਈਨ?
ਉਹਨਾਂ ਨੇ ਆ ਮੈਡੀਸਨ ਲੈ ਕੇ ਦਿੱਤੀ, ਇੱਥੋਂ ਮੈਡੀਸਨ ਮਿਲਦੀ ਆ ਜੀ।
ਅੱਛਾ, ਤੇ
ਤੇ ਅਸੀਂ ਲਾਈਨ 'ਚ ਲੱਗੇ, ਸਾਨੂੰ ਡੇਢ ਘੰਟਾ ਹੋ ਗਿਆ, ਸਾਨੂੰ ਮੈਡੀਸਨ ਨਹੀਂ ਮਿਲ ਰਹੀ।
ਕੀ ਕਾਰਨ ਕੀ ਹੈ?
ਇਹਨਾਂ ਨੇ ਇੱਥੇ ਸਟ੍ਰਾਈਕ ਕੀਤੀ, ਇੱਥੇ ਸਟ੍ਰਾਈਕ ਤੇ ਬੈਠੇ ਨੇ, ਇੱਧਰ ਦਵਾਈ ਨਹੀਂ ਦੇਣ ਡਏ ਜੀ।
ਆਮ ਮਰੀਜ਼ ਪਰੇਸ਼ਾਨ ਹੋ ਰਹੇ ਆ ਸਾਰੇ।
ਹਾਂਜੀ ਹਾਂਜੀ ਹਾਂਜੀ।
ਕੀ ਨਾਮ ਹੈ ਤੁਹਾਡਾ?
ਗੁਰਵੇਲ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਤੁਹਾਡਾ ਕਿੱਥੇ ਆਏ ਹੈਗੇ ਸੀਗੇ?
ਅਸੀਂ ਸਿਵਲ ਹਸਪੀਟਲ ਤੋਂ ਆਏ ਹਾਂ ਜੀ, ਫਿਰੋਜ਼ਪੁਰ ਸਿਟੀ 'ਚ। ਤੁਸੀਂ ਟਾਈਮਿੰਗ ਵੇਖ ਸਕਦੇ ਹੋ, ਨੌਂ ਸੋਲਾਂ ਤੇ ਮੇਰੀ ਪਰਚੀ ਕਟੀਚੀ ਹੈ ਜੀ।
ਨੌ ਸੋਲਾਂ ਵਜੇ ਤੋਂ ਲੈ ਕੇ ਸਵੇਰ ਦਾ ਇੱਥੇ ਆ ਜੀ, ਹਜੇ ਤੱਕ ਸਾਨੂੰ ਮੈਡੀਸਨ ਨਹੀਂ ਮਿਲੀ। ਇੱਥੇ ਸਾਨੂੰ ਖੜਿਆਂ ਨੂੰ ਤ- ਤਕਰੀਬਨ ਚਾਰ ਘੰਟੇ ਤੋਂ ਉੱਤੇ ਹੋ ਗਿਆ।
ਕਾਰਨ ਕੀ ਹੈ?
ਕਾਰਨ ਹੈ ਜੀ, ਇਹਨਾਂ ਦੇ ਸਟਾਫ ਨੇ ਧਰਨਾ ਲਾਇਆ ਕਿ ਸਾਡੀਆਂ ਸੈਲਰੀਆਂ ਰਿਲੀਜ਼ ਕਰੋ ਜਾਂ ਕੁਛ ਵੀ ਆ। ਅਸੀਂ ਉਹਨਾਂ ਨੂੰ ਕਿਹਾ ਸਿਰਫ ਇੱਕ ਮੁਲਾਜ਼ਮ ਆ ਕੇ ਇੱਥੇ ਪੇਸ਼ੈਂਟ ਤਾਂ ਤੋਰ ਸਕਦਾ ਜੀ ਮੈਡੀਸਨ ਲੈ ਕੇ, ਪਰ ਕੋਈ ਸਟਾਫ ਦਾ ਬੰਦਾ ਨਹੀਂ ਇੱਥੇ ਹੈਗਾ ਜੀ। ਅਸੀਂ ਕਦੋਂ ਦੇ ਖੜੇ ਹੋਏ ਆ ਇੱਥੇ, ਪ੍ਰੈਗਨੈਂਟ ਲੇਡੀਜ਼ ਵੀ ਖੜੀਆਂ ਹੋਈਆਂ, ਬਜ਼ੁਰਗ ਵੀ ਖੜੇ ਹੋਏ ਆ, ਕਿਸੇ ਨੂੰ ਮੈਡੀਸਨ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ, ਸਾਨੂੰ ਮੈਡੀਸਨ ਤਾਂ ਮਿਲਣੀ ਚਾਹੀਦੀ ਸੀ।
ਟਾਈਮ ਤੇ ਜੇਨ ਤੱਕ ਹੀ ਅਸੀਂ ਜਾਈਏ, ਬਾਲ ਬੱਚੇ ਦੇਖੀਏ।
ਜੇ ਤੁਸੀਂ ਨਹੀਂ ਕਰਨਾ, ਤੁਸੀਂ ਮਾਰਨਿੰਗ ਹੀ ਪਰਚੀ ਨਾ ਕੱਟੋ, ਜਵਾਬ ਦੇ ਦਿਓ। ਅਸੀਂ ਘਰਾਂ ਤੋਂ ਜਾਂ ਮੈਂ ਲੀਵ ਲੈ ਕੇ ਆਇਆ ਜੀ, ਮੈਂ ਕੰਮ ਤੋਂ ਛੁੱਟੀ ਲੈ ਕੇ ਆਇਆ।
ਹਾਂ ਹਾਂ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ, ਫਿਰੋਜ਼ਪੁਰ ਸਿਟੀ।